ਬੀਤੇ ਸਾਲ ਸਪੇਨ ਦੇ ਵਿੱਚ ਆਏ ਹੜ੍ਹਾਂ ਨੇ ਕਾਫੀ ਤਬਾਹੀ ਮਚਾਈ ਸੀ ਸਪੇਨ ਦੇ ਬਹੁਤ ਸਾਰੇ ਸ਼ਹਿਰ ਤਬਾਹ ਹੋ ਗਏ ਸੀ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਸੀ ਨਿੱਕੇ ਨੇਕੇ ਬੱਚੇ ਅਨਾਥ ਹੋ ਗਏ ਸੀ ਲੋਕਾਂ ਦੇ ਘਰਾਂ ਤੋਂ ਛੱਤਾਂ ਉੱਡ ਗਈਆਂ ਸਨ ਤਾਂ ਇਸ ਦੇ ਨਾਲ ਬਹੁਤ ਸਾਰੀਆਂ ਸੰਸਥਾਵਾਂ ਸਪੇਨ ਦੇ ਲੋਕਾਂ ਦੇ ਹੱਕ ਚ ਨਿਤਰੀਆਂ ਸੀ ਬਹੁਤ ਸਾਰੀ ਮਦਦ ਲੋਕਾਂ ਦੇ ਵੱਲੋਂ ਕੀਤੀ ਗਈ ਜਿਸ ਜਿਨ੍ਹਾਂ ਦੇ ਵਿੱਚੋਂ ਇੱਕ ਸਨ ਅਮਰੀਕ ਸਿੰਘ ਸਪੇਨ ਅਮਰੀਕ ਸਿੰਘ ਸਪੇਨ ਆਪਣੇ ਸਾਥੀਆਂ ਦੇ ਨਾਲ ਸਪੇਨ ਦੇ ਵਿੱਚ ਜਾ ਕੇ ਉਹਨਾਂ ਨੇ ਲੋਕਾਂ ਦੀ ਮਦਦ ਕੀਤੀ ਸੀ ਹੜਪੀੜਤ ਲੋਕਾਂ ਦੀ ਮਦਦ ਕੀਤੀ ਜਿਹੜੇ ਹੜਪ੍ਰਭਾਵਿਤ ਖੇਤਰ ਸੀਗੇ ਉੱਥੇ ਜਾ ਕੇ ਉਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਲੋਕਾਂ ਦੇ ਘਰਾਂ ਵਿੱਚ ਕਈ ਗਾਰ ਭਰ ਗਈ ਸੀ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਲੋਕਾਂ ਦੇ ਘਰਾਂ ਨੂੰ ਸਾਫ਼ ਕੀਤਾ ਕਿਸ ਤਰ੍ਹਾਂ ਬੱਚਿਆਂ ਨੂੰ ਸੁਰੱਖਿਅਤ ਥਾਮਾ ਤੇ ਪੰਚਾਇਤ ਬਹੁਤ ਸੋਣਾ ਕੰਮ ਅਮਰੀਕ ਸਿੰਘ ਸਪੇਨ ਦੇ ਵੱਲੋਂ ਕੀਤਾ ਗਿਆ ਸੀਗਾ ਜਿਵੇਂ ਕਿ ਕਹਿੰਦੇ ਨੇ ਕਿ ਖਾਲਸਾ ਪੰਥ ਹਮੇਸ਼ਾ ਸਰਬੰ ਦਾ ਪੜਾ ਮੰਗਦਾ ਹੈ ਜੇਕਰ ਉਹ ਲੜਦਾ ਤਾਂ ਸਰਬੱਤ ਦੇ ਲਈ ਲੜਦਾ ਇਸੇ ਤਰ੍ਹਾਂ ਜਿੱਥੇ ਜਿੱਥੇ ਵੀ ਸਿੱਖ ਕੌਮ ਬੈਠੀ ਹੈ ਜਿੱਥੇ ਜਿੱਥੇ ਸਿੱਖ ਬੈਠੇ ਹਨ ਤਾਂ ਉੱਥੇ ਜਾ ਕੇ ਮਦਦ ਜਿਹੜੀ ਹੈ ਜਰੂਰ ਕਰਦੇ ਨੇ ਲੋਕਾਂ ਦੀ ਤਾਂ ਇਸੇ ਤਰ੍ਹਾਂ ਅਮਰੀਕ ਸਿੰਘ ਸਪੇਨ ਸਪੇਨ ਦੇ ਵਿੱਚ ਰਹਿ ਕੇ ਉਹਨਾਂ ਨੇ ਹੜਪਰ ਪ੍ਰਭਾਵਿਤ ਲੋਕਾਂ ਦੀ ਜਿਹੜੀ ਮਦਦ ਕੀਤੀ ਸੀ ਜਿਸ ਤੋਂ ਬਾਅਦ ਉਹਨਾਂ ਨੂੰ ਯੂਰਪੀ ਪਾਰਲੀਮੈਂਟ ਦੇ ਵਿੱਚ ਸਨਮਾਨਿਤ ਕੀਤਾ ਗਿਆ ਅਮਰੀਕ ਸਿੰਘ ਸਪੇਨ ਅਸੀਂ ਤੁਹਾਨੂੰ ਵੀਡੀਓ ਵੀ ਕਾਫੀ ਦਿਖਾ ਰਿਹਾ ਉਹ ਵੀਡੀਓਜ਼ ਜਿਹੜੀ ਹੈ ਕਿ ਅਮਰੀਕ ਸਿੰਘ ਸਪੇਨ ਦੇ ਵੱਲੋਂ ਹੜਪਰ ਪ੍ਰਭਾਵਿਤ ਉਹ ਲੋਥੇ ਖੇਤਾਂ 'ਚ ਜਾ ਕੇ ਉਹਨਾਂ ਨੇ ਵੀਡੀਓਜ਼ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਦਦ ਲੋਕਾਂ ਦੀ ਉਹਨਾਂ ਨੇ ਕੀਤੀ ਸੀ ਤਾਂ ਇਸ ਨੂੰ ਲੈ ਕੇ ਜਿਹੜਾ ਉਹਨਾਂ ਨੂੰ ਸਨਮਾਨਿਤ ਯੂਰਪੀ ਪਾਰਲੀਮੈਂਟ ਦੇ ਵਿੱਚ ਕੀਤਾ ਗਿਆ ਤੁਸੀਂ ਤਸਵੀਰਾਂ ਦੇਖੋ ਅਮ੍ਰਿਤਕ ਸਿੰਘ ਸਪੇਨ ਦੇ ਨਾਲ ਉਹਨਾਂ ਦੇ ਸਾਥੀ ਵੀ ਜਿਹੜੇ ਮੌਜੂਦ ਹੈਗੇ ਜਿਸ ਤੋਂ ਬਾਅਦ ਉਹਨਾਂ ਨੇ ਸ਼ੁਕਰਾਨਾ ਵੀ ਕੀਤਾ ਕੌਮ ਦਾ ਸ਼ੁਕਰਾਨਾ ਵੀ ਕੀਤਾ ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਅਮ੍ਰਿਤਕ ਸਿੰਘ ਸਪੇਨ ਨੂੰ ਜਿਹੜਾ ਉਹਨਾਂ ਦੇ ਸਾਥੀਆਂ ਨੂੰ ਸਨਮਾਨਿਤ ਕੀਤਾ ਜਰ ਉਸ ਤੋਂ ਬਾਅਦ ਖੁਸ਼ੀ ਵੀ ਨਜ਼ਰ ਆਈ ਤਾਂ ਉਹਨਾਂ ਨੇ ਧੰਨਵਾਦ ਵੀ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਕਰਦੇ ਆ ਅੱਜ ਬਰਸਲ ਦੇ ਵਿੱਚ ਭਾਈ ਸਾਹਿਬ ਹੋਣਾ ਦਾ ਜਿਨ੍ਹਾਂ ਨੇ ਇੱਕ ਮੀਟਿੰਗ ਰੱਖੀ ਜਿਸ ਵਾਈਸ ਪ੍ਰੈਜ਼ੀਡੈਂਟ ਦੇ ਨਾਲ ਪਾਰਲੀਮੈਂਟ ਦੇ ਅੰਦਰ ਜਿੱਥੇ ਸਾਨੂੰ ਸਨਮਾਨ ਕਰਾਇਆ ਗਿਆ ਆ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਕੌਮ ਦੇ ਕਹ ਲੋ ਵੱਡੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਗਿਲ ਜੋ ਵਿਸ਼ੇਸ਼ੇ ਤੌਰ ਤੇ ਪਹੁੰਚੇ ਨੇ ਨਾਲ ਸਾਰੀਆਂ ਕੰਟਰੀਆਂ ਤੋਂ ਯੂਰਪ ਦੇ ਆਗੂ ਪਹੁੰਚੇ ਨੇ ਤੁਸੀਂ ਦੇਖ ਸਕਦੇ ਹੋ ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਪਰਾਲਾ ਸਾਡੇ ਵੀਰ ਅਬਿੰਦਸ ਸਿੰਘ ਨੇ ਕੀਤਾ ਬੜੀ ਸਤਿਗੁਰਾਂ ਨੇ ਕਿਰਪਾ ਕੀਤੀ ਆ ਇਸ ਰੰਗ ਨਾਲ ਸਾਰੇ ਯੂਰਪ ਤੋਂ ਉਚੇਚੇ ਤੌਰ ਤੇ ਸੰਗਤਾਂ ਨੂੰ ਔਰ ਉੱਥੋਂ ਮੁਖੀ ਸੱਜਣਾਂ ਨੂੰ ਸੱਦ ਕੇ ਇਸ ਸੰਗ ਨਾਲ ਇੱਥੇ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਸਨ ਉਹਨਾਂ ਨੂੰ ਜੌਰਪੀਨ ਪਾਰਲੀਮੈਂਟ ਦੇ ਵਿੱਚ ਜਿਹੜਾ ਰੱਖਿਆ ਤੇ ਉਹਦੇ ਹੱਲ ਲੱਭਣ ਲਈ ਯਤਨਸ਼ੀਲ ਸਾਰੇ ਮੇਰੇ ਵੀਰ ਹਨ ਔਰ ਉੱਚੇ ਤੌਰ ਤੇ ਸਾਡੇ ਛੋਟੇ ਵੀਰ ਅਮਰੀਕ ਸਿੰਘ ਜੀ ਸਿੱਧੂ ਜਿਨ੍ਹਾਂ ਨੇ ਪਹਿਲੇ ਤਕਰੀਬਨ 7-8 ਸਾਲ ਤੋਂ ਬਹੁਤ ਉਹਨਾਂ ਲੋਕਾਂ ਦੀਆਂ ਸਵਾਭਾਂ ਕੀਤੀਆਂ ਜਿੱਥੇ ਤੱਕ ਆਮ ਮਨੁੱਖਤਾ ਜਿਹੜੀ ਕਈ ਵਾਰੀ ਆ ਉਹ ਪਿੱਛੇ ਨੂੰ ਪੈਰ ਖਿੱਚਦੀ ਆ ਆਪਣਾ ਸਾਰਾ ਕਾਰੋਬਾਰ ਜਿਹੜਾ ਸੀਗਾ ਉਹਦੀ ਨਾਂ ਪਰਵਾਹ ਕਰਦਿਆਂ ਹੋਇਆਂ ਚਾਹੇ ਉਹ ਸਪੇਨ ਦੇ ਵਿੱਚ ਹੜਾਂ ਦੀ ਗੱਲ ਹੋਵੇ ਚਾਹੇ ਉਹ ਜੁਕਰੇਨ ਦੇ ਵਿੱਚ ਹੋਏ ਉਸ ਜੋ ਇੱਕ ਬਹੁਤ ਵੱਡਾ ਇੱਕ ਕਿਸਮ ਦਾ ਹਾਦਸਾ ਸੀ ਜਿੱਥੇ ਕਿ ਹਜ਼ਾਰਾਂ ਲੱਖਾਂ ਲੋਕ ਜਿਹੜੇ ਸੀ ਬੇਕਰੇ ਹੋ ਗਏ ਉਹਨਾਂ ਦੀ ਸਾਰ ਲਈ ਜੁਨਾਈਟਿਡ ਸਟੇਟਸ ਦੇ ਨਾਲ ਰਲ ਕੇ ਇਹਨਾਂ ਵੀਰਾਂ ਨੇ ਸੋ ਇਸ ਵੀਰ ਦਾ ਵੀ ਚੇਚੇ ਤੌਰ ਤੇ ਮੈਂ ਸਾਂਝੀ ਦਾਂ ਕਿ ਇਹ ਨਹੀਂ ਕਿ ਆਪਾਂ ਆਪਣੇ ਇਨੇਕ ਬੰਦੇ ਸਾਰੇ ਇਹ ਮੈਂ ਸਾਂਦਾ ਛੱਕਾਂ ਦਾ ਮਾਣ ਉੱਚਾ ਕੀਤਾ ਸਾਡੇ ਵੀਰ ਨੇ ਤੇ ਵੱਧ ਤੋਂ ਵੱਧ ਸਾਨੂੰ ਇਹਨਾਂ ਨੂੰ ਜੋ ਹੈ ਅਦਿਸ਼ਾਤ ਕਰਨਾ ਚਾਹੀਦਾ ਸੋ ਅੱਜ ਇੱਥੇ ਕੱਲ ਜੋ ਪਾਰਲੀਮੈਂਟ ਦੇ ਵਿੱਚ ਇਹਨਾਂ ਨੂੰ ਵੀ ਸਨਮਾਨ ਦਿੱਤਾ ਗਿਆ ਸੀਗਾ ਦਾਸ ਦਾ ਤਾਂ ਕੋਈ ਸਨਮਾਨ ਨਹੀਂ ਬਣਦਾ ਭਾਈ ਅਸੀਂ ਤਾਂ ਇੱਕ ਸੇਵਾਦਾਰਿਆਂ ਕੇ ਜੋੜੇ ਛਾੜਦੇ ਆ ਤਾਂ ਆਪਨੇ ਜੋ ਮਾਨ ਦਿੱਤਾ ਮੈਂ ਸਾਡੇ ਆਪ ਦੀ ਦਾ ਬਹੁਤ ਬਤਨਵਾਦ ਆ ਸਾਡੀ ਕੋ ਔਕਾਤ ਨਹੀਂ ਤੁਸੀਂ ਸਾਨੂੰ ਮਾਨ ਬਖਸ਼ਿਆ ਆਪ ਜੀ ਨੂੰ ਸਤਗੁਰੂ ਹੋਰ ਵਧਾਵੇ ਚੜ੍ਹਦੀਆਂ ਕਲਾਂ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਸ਼ਬਦ ਲਾਸਟ ਦੇ ਕਹਿਣਾ ਚਾਹੁੰਦਾ ਆ ਕਿ ਇਹ ਜਿਹੜੀ ਸੇਵਾ ਜਿਹੜੀ ਆ ਯੂਕਰੇਨ ਤੋਂ ਲਾ ਕੇ ਜਾਂ 7 8 10 ਸਾਲਾਂ ਦੇ ਵਿੱਚ ਜਿਹੜੀ ਸੇਵਾ ਹੋਈ ਆ ਜਿੰਨੀ ਵੀ ਹੁਣ ਵੀ ਚੱਲ ਰਹੀ ਆ ਚੱਲੇਗੀ ਵੀ ਅੱਗੇ ਆਉਣ ਵਾਲੇ ਸਮੇਂ 'ਚ ਵੀ ਚੱਲ ਰਹੀ ਰਹੇਗੀ ਅੱਜ ਮਾਨ ਵਾਲੀ ਗੱਲ ਆ ਵਾਈਸ ਪ੍ਰੈਜ਼ੀਡੈਂਟ ਨੇ ਤੇ ਨਾਲ ਜਿੰਨੇ ਵੀ ਮੈਂਬਰਸ ਹਨ ਯੂਰਪੀ ਯੂਨੀਅਨ ਦੇ ਉਹਨਾਂ ਦੇ ਵਿੱਚੋਂ ਇੱਕੋ ਹੀ ਗੱਲ ਕਹੀ ਗਈ ਕਿ ਸਿੱਖ ਜਿਹੜੇ ਆ ਉਹ ਹੈਲਪਫੁਲ ਬੰਦੇ ਆ ਹਾਂ ਇਹ ਇੱਕ ਇਹੋ ਜਿਹੀ ਕਮਿਊਨਿਟੀ ਆ ਜਿਹੜੀ ਲੋਕਾਂ ਦੀ ਮਦਦ ਵਾਸਤੇ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੀ ਇਹ ਹਮੇਸ਼ਾ ਦਿਨ ਰਾਤ ਇੱਕ ਕਰਦੀ ਆ ਭਾਵੇਂ ਕੋਵਿਡ ਸੀਗਾ ਉਹਨਾਂ ਸੇਵਾਦਾਰਾਂ ਦਾ ਵੀ ਸਨਮਾਨ ਹੈ ਜਿਨ੍ਹਾਂ ਨੇ ਕਰੋਨਾ 'ਚ ਸੇਵਾ ਕੀਤੀ ਆ ਜਿਨ੍ਹਾਂ ਨੇ ਯੂਕਰੇਨ 'ਚ ਕੀਤੀ ਉਹਨਾਂ ਦਾ ਵੀ ਆ ਜਿਹੜੇ ਗੋਪਤ ਕਰ ਜਾਂਦੇ ਆ ਉਹਨਾਂ ਦਾ ਵੀ ਆ ਤੇ ਇਸ ਲਈ ਕਹਿਣ ਦਾ ਭਾਵ ਇਹ ਆ ਕਿ ਤੁਹਾਡੀ ਸੇਵਾ ਨੂੰ ਹੀ ਬੂਰ ਪਿਆ ਆ ਕਿ ਅੱਜ ਜੋ ਸੇਵਾ ਕਰ ਰਹੇ ਨੇ ਸਿੱਖ ਧਰਮ ਰਜਿਸਟਰ ਯੂਰਪ ਦੇ ਵੱਖ-ਵੱਖ ਰੀਆਂ ਕੰਟਰੀਆਂ ਦੇ ਵਿੱਚ ਹੋਣ ਜੇ ਅਸੀਂ ਰਲ ਕੇ ਸਾਰੇ ਹੀ ਸਿੱਖ ਜਿੰਨੇ ਵੀ ਭੈਣ ਭਰਾ ਆ ਮਿਹਨਤ ਕਰਾਂਗੇ ਸੇਵਾ ਕਰਾਂਗੇ ਆਪਣੀ ਕਮਿਊਨਿਟੀ ਦੀ ਦਸਤਾਰ ਨੂੰ ਆਪਣੀ ਕਮਿਊਨਿਟੀ ਨੂੰ ਉੱਤੇ ਲੈ ਕੇ ਜਾਣਾ ਆ ਤੇ ਸਾਨੂੰ ਇਹਨਾਂ ਲੋਕਾਂ ਦੇ ਵਿੱਚ ਵਿਚਰਨਾ ਪੈਣਾ ਆ ਇਹਨਾਂ ਦੇ ਨਾਲ ਰਲਣਾ ਪੈਣਾ ਆ ਜੋ ਕੰਮ ਇੱਥੇ ਸੇਵਾ ਦੇ ਆ ਜਾਂ ਕੋਈ ਵੀ ਭਲਾਈ ਦੇ ਕੰਮ ਆ ਉਹ ਕਰਾਂਗੇ ਤੇ ਨਾਲ ਦੇਖੋ ਅੱਜ ਉਹ ਕੰਮ ਕਰਨ ਤੋਂ ਬਾਅਦ ਇਹ ਸੇਵਤ ਹੋਈ ਆ ਉਹਨਾਂ ਸਾਰੇ ਸੇਵਾਦਾਰਾਂ ਦੀ ਸੇਵਤ ਹੋਈ ਆ ਜਾਨੀ ਕਿ ਨਾ ਕਿ ਮੇਰੀ ਇਕੱਲੇ ਦੀ ਹੋਈ ਆ ਤੇ ਮੈਨੂੰ ਇਸ ਚੀਜ਼ ਤੇ ਬਹੁਤ ਪ੍ਰਾਊਡ ਹੋਇਆ ਕਿ ਜਦੋਂ ਪ੍ਰੈਜ਼ੀਡੈਂਟ ਨੇ ਉੱਠ ਕੇ ਇਹ ਗੱਲ ਕਹੀ ਕਿ ਕਿ ਤੁਹਾਡਾ ਬਹੁਤ ਧੰਨਵਾਦ ਆ ਕਿ ਤੁਸੀਂ ਬੜੇ ਹੈਲਪਫੁਲ ਬੰਦੇ ਹੋ ਜਿੱਥੇ ਵੀ ਲੋੜ ਪੈਂਦੀ ਆ ਉਹ ਪਹਿਲਾਂ ਪਹੁੰਚ ਜਾਂਦੇ ਹੋ ਤੇ ਇਹ ਸਾਡੀ ਕੌਮ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਆ ਗੱਲ ਆ ਤੇ ਮੈਂ ਐਸੀ ਗੱਲ ਤੇ ਬਹੁਤ-ਬਹੁਤ ਧੰਨਵਾਦ ਕਰਦਾ ਭਾਈ ਸਾਹਿਬ ਹੁਣ ਆ ਦਾ ਫਿਰ ਦੁਬਾਰਾ ਤੇ ਮੈਂ ਇਹੀ ਗੱਲ ਕਹੂੰਗਾ ਕਿ ਜਿਨ੍ਹਾਂ ਨੇ ਸਾਨੂੰ ਇਸ ਪਾਰਲੀਮੈਂਟ ਨੂੰ ਦਿਖਾਤਾ ਸਾਡੇ ਕੋਲ ਤੇ ਇੱਕ ਟੂਰਨਾਮੈਂਟ ਦੀ ਸ਼ੀਲਡ ਲੈਣ ਜੋਗਾ ਨਹੀਂ ਹੁੰਦਾ ਕਿ ਸ਼ੀਲਡ ਜਾ ਕੇ ਲੈ ਆਈਏ ਪਰ ਸਾਨੂੰ ਇਹਨਾਂ ਨੇ ਐਡਾ ਵੱਡਾ ਅਵਾਰਡ ਦਿਵਾਤਾ ਵਾ ਕਿ ਜਿਹਦਾ ਕੋਈ ਵੀ ਮੁੱਲ ਹੀ ਹੈ ਨੀਗਾ ਕੁਝ ਵੀ ਹੈ ਨੀਗਾ ਤੇ ਬਹੁਤ ਬਹੁਤ ਧੰਨਵਾਦ ਤੇ ਧਰਮ ਰਜਿਸਟਰ ਕਰਾਉਣ ਵਾਸਤੇ ਇਹਨਾਂ ਦਾ ਸਾਥ ਦਿਓ ਪੂਰੇ ਯੂਰਪ ਦੇ ਵਿੱਚ ਬਾਕੀ ਮੈਂ ਇਹਨਾਂ ਦੇ ਹੁਣ ਨਾਲ ਰਹਿਣਾ ਵਾ ਗਿੱਟੇ ਫੜ ਲੈਣੇ ਆ ਛੱਡਣੇ ਨਹੀਂਗੇ ਜਿੱਦਾਂ ਜਿੱਦਾਂ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਮੌਲਖ ਜਾਣਾ ਪਿਆ ਜਾਵਾਂਗੇ ਟੀਮਾਂ ਬਣਾਵਾਂਗੇ ਜਿਹੜੇ ਪੇਪਰ ਰਹਿੰਦੇ ਆ ਆਪਸੀ ਵਿਵਾਦ ਜਿੰਨੇ ਮਰਜੀ ਸਾਡੀ ਕੌਮ ਦੇ ਹੁਣ ਹੋਈ ਜਾਣ ਪਰ ਇਹ ਕੰਮ ਨਹੀਂ ਹੁਣ ਛੱਡਣਾ ਇਹ ਕਰਾ ਕੇ ਛੱਡਣਾ ਇਹਨਾਂ ਦੇ ਨਾਲ ਹੋ ਕੇ ਛੱਡਣਾ ਬੋਲੇ ਸੋਨਿਆ ਸੋ ਸਰੀਆ ਗਾਲ ਵਾਹਿਗੁਰੂ ਜੀ ਕਾਹਨ ਸਾਹਿਬ ਵਾਹਿਗੁਰੂ ਜੀ ਕੀ ਫਤਿਹ